ਹਾਂਜੀ, ਆਪਣੇ ਤਿੰਨ ਚਾਰ ਪਲੇਅਰਾਂ ਦੇ ਚੱਕਰ ਹੋ ਗਏ ਪੂਰੇ ਗਰਾਊਂਡ ਦੇ। ਆਪਣੇ ਪਲੇਅਰਾਂ ਦੇ ਕੁਝ ਦੇ ਅਜੇ ਚੱਕਰ ਬਾਕੀ ਨੇ ਗਰਾਊਂਡ ਦੇ ਉੱਪਰ ਦੀ। ਦੇਖ ਸਕਦੇ ਹੋ ਤੁਸੀਂ ਬਾਈ, ਪੂਰੀ ਮਿਹਨਤ ਕਰ ਰਹੇ ਆ ਮੁੰਡੇ। ਬਾਬਾ ਆਪੇ ਤਖਤ ਬਿਠਾ ਦਿੰਦਾ, ਬੰਦਾ ਹੋਵੇ ਨਾ ਵੀ ਨੀਤ ਕੁੜੇ। ਬਾਈ, ਆਹ ਪਲੇਅਰ ਨੇ ਸਾਡੇ ਨੇ ਬਹੁਤ ਟਾਈਮ ਦਿੱਤਾ ਕੱਬਡੀ ਨੂੰ, ਸਾਰੇ ਤੁਸੀਂ ਜਾਣਦੇ ਹੋ ਬਾਈ। ਇਹ ਆਪਣਾ ਖਰਾਜੀ, ਇਹ ਲੱਖਾ ਆਪਣਾ, ਇੱਧਰ ਨਵੇਂ ਮੁੰਡੇ ਨੇ ਬਾਈ। ਗੇੜੇ ਹੋ ਗਏ ਪੂਰੇ। ਲਓ ਜੀ, ਇੱਕ ਸਾਨੂੰ ਨਾ ਅਸੀਂ ਬਾਈ ਯਾਰ ਨਵਾਂ ਜਾਫੀ ਤਿਆਰ ਕਰ ਰਹੇ ਹਾਂ। ਲੈ ਬਈ, ਅਸੀਂ ਇਹਨੂੰ ਪਿਆਰ ਨਾਲ ਬਾਈ ਜਟਾਣਾ ਕਹਿੰਦੇ ਆ, ਪ੍ਰਦੀਪ ਨਾਂ ਹੈ। ਕੱਦ ਵਧੀਆ ਬਾਈ, ਬਾਡੀ ਲੈਂਗੁਏਜ ਦੱਸਦੀ ਆ, ਬਣ ਸਕਦਾ ਜੀ ਮਿਹਨਤ ਕਰਦਾ ਰਿਹਾ। ਇੱਧਰ ਮੱਖੀ ਵਰਗੇ ਬਾਈ ਆਪਣੇ, ਗੱਗੀ ਵਰਗੇ ਨੇ। ਨਵੇਂ ਮੁੰਡਿਆਂ ਨੂੰ ਬਾਈ ਸਾਡੀ ਪੂਰੀ ਫੁੱਲ ਸਪੋਰਟ ਹੈ ਇਸ ਵਾਰ। ਇਸ ਵਾਰ ਯਾਰ ਜੇ ਨਵੇਂ ਮੁੰਡਿਆਂ ਨੂੰ ਬਾਈ ਵੀਜ਼ੇ ਮਿਲਣ ਨਾ, ਬਹੁਤ ਵਧੀਆ ਹੋਊਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਬਾਈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੁੰਡਿਆਂ ਦੀ ਬਾਈ ਮਿਹਨਤ ਪੂਰੀ ਹੈ ਇਸ ਵਾਰ। ਮੱਖੀ, ਆਓ ਗੱਗੀ ਆਪਣਾ। ਨਵੇਂ ਮੁੰਡੇ ਬਾਈ ਪੂਰੀ ਮਿਹਨਤ ਕਰ ਰਹੇ ਨੇ ਇਸ ਵਾਰ। ਇਹਨੂੰ ਅਸੀਂ ਪਿਆਰ ਨਾਲ ਕੋਚ ਕਹਿੰਦੇ ਆ। ਇਹ ਨੇ ਸਾਡੇ ਜਟਾਣਾ ਸਾਹਿਬ, ਉਧਰ ਲੱਖਾ। ਆ ਬਾਈ ਦਾ ਪਿੰਡ ਆ ਬਾਈ ਰਾੜਾ। ਮਿਹਨਤ ਕਰਨ ਪਰ ਇੱਥੇ ਆਉਂਦਾ ਬਾਈ ਸਾਡੇ ਗਰਾਊਂਡ ਦੇ ਵਿੱਚ। ਟੀਚਰ ਲੱਗੇ ਹੋਏ ਨੇ ਬਾਈ ਇਹ। ਵਜਨੀ ਕੱਬਡੀ ਬਾਈ ਬਹੁਤ ਵਧੀਆ ਖੇਡਦਾ ਹੈ। ਕੱਬਡੀ ਦਾ ਸਦਾਈ ਆ ਬਾਈ ਸਾਡਾ ਇਹ ਖਰਾਜੀ, ਗਰਾਊਂਡਾਂ ਦੀ ਰੌਣਕ ਹੈ। ਵੀਡੀਓ ਨੂੰ ਕਰ ਦਿਓ ਸ਼ੇਅਰ ਬਾਈ ਦੱਬ ਕੇ, ਕਰੋ ਕਮੈਂਟ ਯਾਰ ਸਾਡੇ ਮੁੰਡਿਆਂ ਲਈ। ਨਵੇਂ ਮੁੰਡੇ ਗਰਾਊਂਡ ਦੇ ਵਿੱਚ ਆ ਰਹੇ ਨੇ ਬਾਈ, ਸਪੋਰਟ ਚਾਹੀਦੀ ਆ ਹੁਣ। ਸਤਿ ਸ੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।